ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਨਾਲ ਮੰਤਰੀ ਸਾਹਿਬਾਨਾਂ ਦੀ ਤੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਅਫਸਰਾਂ ਦੀ ਜਿਹੜੀ ਕੱਲ ਮੀਟਿੰਗ ਹੋਈ ਸੀ, ਉਹਦੇ ਜਿਹੜਾ Punjab ਸਰਕਾਰ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਜਿਹੜੇ ਬੰਦੇ ਫੜੇ ਜਾਂਦੇ ਨੇ ਡਰੱਗ ਸਪਲਾਇਰ, ਉਹਨਾਂ ਤੇ ਜਿਹੜੇ ਕੇਸ ਰਜਿਸਟਰ ਨੇ, ਉਹ ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਜ਼ ਨੂੰ ਭੇਜ ਰਹੇ ਹਾਂ, ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਆਂ ਜਿਹੜੀਆਂ ਮਿਲੀਆਂ ਹੋਈਆਂ ਨੇ, ਉਹ ਬੰਦ ਕੀਤੀਆਂ ਜਾਣ। ਤੋ ਅਸੀਂ ਲਿਸਟ ਇੱਕ ਦੋ ਦਿਨ ਦੇ ਵਿੱਚ ਸਾਰੇ ਡੀਸੀਜ਼ ਨੂੰ ਭੇਜ ਦਿਆਂਗੇ, ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ, ਚਾਹੇ ਘਰ ਦੀ ਬਿਜਲੀ ਹੈ ਜਾਂ ਹੋਰ ਫੈਸਿਲਿਟੀਆਂ, ਜਿਹੜੇ ਜਿਹੜੇ ਡਰੱਗ ਪੈਡਲਰਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਨੇ, ਉਹ ਅਸੀਂ ਲਿਸਟ ਇੱਕ ਦੋ ਦਿਨ ਚ ਡੀਸੀ ਸਾਹਿਬਾਨਾਂ ਨੂੰ ਭੇਜਾਂਗੇ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਆਂ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀਆਂ ਉਹ ਬੰਦ ਕੀਤੀਆਂ ਜਾਣ। ਇਹ ਅਸੀਂ ਡਰੱਗਸ ਦੇ ਵਿੱਚ ਜਿਹੜਾ ਸਪੈਸ਼ਲ ਜਿਹੜੀ ਸਾਡੀ ਅੱਜ ਮੁਹਿੰਮ ਚੱਲੀ ਹੋਈ ਹੈ, ਅੱਜ ਪਹਿਲੀ ਮਾਰਚ ਤੋਂ, ਇਸੇ ਤਰੀਕੇ ਕੰਟੀਨਿਊ ਰਹੇਗੀ। ਤੇ ਹੁਣੇ ਹੀ ਸਾਡੀ ਜਿਹੜੀ ਇੱਥੇ ਸਰਚ ਆਪਰੇਸ਼ਨ ਚੱਲ ਰਿਹਾ, ਇਹਦੇ ਵਿੱਚ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਸ਼੍ਰੀ ਅਰਪਿਤ ਸ਼ੁਕਲਾ ਸਾਹਿਬ ਆ ਰਹੇ ਨੇ। ਬਾਕੀ ਡਿਟੇਲ ਤੁਹਾਨੂੰ ਇਸ ਆਪਰੇਸ਼ਨ ਬਾਰੇ ਬਰੀਫ ਉਹ ਕਰਨਗੇ ਹੁਣ।
ਸਰ, ਕਿੰਨੇ ਕੁ ਰਾਉਂਡ ਅਪ ਬੰਦੇ ਕੀਤੇ ਔਰ ਕੀ ਕੁਝ ਹੁਣ ਤੱਕ ਬਰਾਮਦ ਹੋਇਆ?
ਉਹ ਸਪੈਸ਼ਲ ਡੀਜੀ ਸਾਹਿਬ ਦੱਸਦੇ ਆ ਕੇ ਜੀ। ਅਰਪਿਤ ਸ਼ੁਕਲਾ ਸਾਹਿਬ ਜੀ ਆ ਰਹੇ ਨੇ, ਹੁਣੇ ਦੱਸਦੇ ਆ ਜੀ ਆ ਕੇ ਤੁਹਾਨੂੰ।
ਸਰ, ਮੋਹਾਲੀ 'ਚ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਰੱਖਿਆ ਗਿਆ ਜੀ ਇਹ ਖਾਸ ਆਪਰੇਸ਼ਨ ਜਾਂ ਇੱਕ ਹੀ ਚੁਣਿਆ ਗਿਆ ਏਰੀਆ?
ਇਸ ਏਰੀਏ ਨੂੰ ਅੱਜ ਅਸੀਂ ਚੁਣਿਆ ਜੀ, ਬਾਕੀ ਅਸੀਂ ਡੇਲੀ ਕੋਈ ਨਾ ਕੋਈ ਆਪਰੇਸ਼ਨ ਜਿਹੜਾ ਸਾਡਾ ਚੱਲਦਾ ਰਹੇਗਾ। ਇਸ ਤੋਂ ਸਿਵਾਏ ਰੋਪੜ ਰੇਂਜ ਦੇ ਵਿੱਚ ਸਾਡੇ ਰੋਪੜ 'ਚ ਵੀ ਚੱਲ ਰਹੇ ਨੇ, ਅਨੰਦਪੁਰ ਸਾਹਿਬ, ਮੋਰਿੰਡਾ ਵੀ ਚੱਲ ਰਹੇ ਨੇ, ਤੇ ਇਸ ਤੋਂ ਸਿਵਾਏ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਸਾਡੇ ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਨੇ, ਇਹਨਾਂ ਨੂੰ ਅਸੀਂ ਕੰਟੀਨਿਊ ਰੱਖਾਂਗੇ।
ਇਹ ਸਰ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ ਮੋਹਾਲੀ ਜ਼ਿਲ੍ਹਾ, ਕਿਸ ਤਰ੍ਹਾਂ ਦੀ ਜਿਹੜਾ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ? ਕਿਉਂਕਿ ਦੇਖਿਆ ਜਾਂਦਾ ਹੈ ਕਿ ਫੜੇ ਤਾਂ ਜਾਂਦੇ ਆ, ਲੇਕਿਨ ਵੱਡੇ ਮਗਰਮੱਛ ਕਿਤੇ ਨਾ ਕਿਤੇ ਫਰਾਰ ਹੋ ਜਾਂਦੇ ਆ, ਨਹੀਂ ਫੜੇ ਜਾਂਦੇ।
ਦੇਖੋ ਜੀ, ਜਿਹੜੇ ਵੀ ਮਗਰਮੱਛ ਹੈਗੇ ਨੇ ਵੱਡੇ, ਉਹ ਸਾਰੇ ਹੀ ਫੜੇ ਜਾਣਗੇ। ਇਹਦੇ 'ਚ ਆਪਸ ਦੇ ਵਿੱਚ ਜਿਹੜੀ ਡੀਸੀਜ਼ ਨਾਲ ਸਾਰਿਆਂ ਨਾਲ ਮੀਟਿੰਗ ਹੈ, ਸਾਰੇ ਹੀ ਡਿਪਾਰਟਮੈਂਟਸ ਜਿਹੜੇ ਹੈਗੇ ਨੇ, ਇਹ ਪੂਰੀ ਕੋਆਪਰੇਸ਼ਨ ਦੇ ਨਾਲ ਜਿਹੜਾ ਇਹਦੇ ਤੇ ਅਸੀਂ ਸਖਤ ਐਕਸ਼ਨ ਲਵਾਂਗੇ। ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਤੁਹਾਡੇ ਰਾਹੀਂ, ਤੇ ਤੁਹਾਡਾ ਵੀ ਅਸੀਂ ਵੱਧ ਤੋਂ ਵੱਧ ਨਾਲ ਸਹਿਯੋਗ ਲਵਾਂਗੇ। ਜਿੱਥੇ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਸਾਨੂੰ ਜ਼ਰੂਰ ਦੱਸੋ, ਔਰ ਪਬਲਿਕ ਨੂੰ ਵੀ ਨਾਲ ਬੇਨਤੀ ਕਰਾਂਗੇ, ਜਿੱਥੇ ਉਹਨਾਂ ਕੋਲ ਕੋਈ ਪਤਾ ਲੱਗਦਾ ਹੈ ਕੋਈ ਡਰੱਗ ਵੇਚਣ ਵਾਲੇ ਬਾਰੇ, ਤੇ ਉਹਦੇ ਬਾਰੇ ਵੀ ਸਾਨੂੰ ਦੱਸਣ। ਬਾਕੀ ਜਿੱਥੇ ਕੋਈ ਡਰੱਗ ਖਾਂਦੇ ਨੇ, ਉਹਨਾਂ ਬਾਰੇ ਵੀ ਕੱਲ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਹੈ ਕਿ ਅਸੀਂ ਜਿਹੜੇ ਉਹਨਾਂ ਦੇ ਕੈਂਪ ਲਵਾ ਕੇ ਉਹਨਾਂ ਨੂੰ ਛੁਡਵਾਵਾਂਗੇ ਵੀ, ਔਰ ਡੀਸੀਜ਼ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਦੀ ਪੂਰੀ ਹੈਲਥ ਬਾਰੇ ਸਿਵਲ ਸਰਜਨਸ ਨਾਲ ਮੀਟਿੰਗ ਕਰਕੇ ਜਿਹੜਾ ਉਹਨਾਂ ਦੀ ਹੈਲਥ ਬਾਰੇ ਜਿਹੜਾ ਕੇਅਰ ਕੀਤਾ ਜਾਵੇ। ਕੈਂਪ ਲਵਾਵਾਂਗੇ, ਉਹਨਾਂ ਨੂੰ ਦਵਾਈਆਂ ਦਵਾਵਾਂਗੇ, ਪਰ ਜਿਹੜਾ ਵੀ ਸਪਲਾਇਰ ਹੈ, ਉਹਨੂੰ ਕਿਸੇ ਤਰੀਕੇ ਵੀ ਕੋਈ ਬਖਸ਼ਿਆ ਨਹੀਂ ਜਾਏਗਾ। ਇਹ ਮੈਂ ਤੁਹਾਡੇ ਰਾਹੀਂ ਸਾਰੀ ਸੁਸਾਇਟੀ ਨੂੰ, ਸਾਰੇ ਵਰਗਾਂ ਨੂੰ, ਸਾਰੇ ਮੁਲਾਜ਼ਮਾਂ ਨੂੰ ਜਿਹੜੀ ਅਪੀਲ ਕਰਾਂਗਾ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦਾ ਹੋਵੇ, ਉਹ ਪੁਲਿਸ ਨਾਲ ਆਪਣੀ ਇਨਫੋਰਮੇਸ਼ਨ ਜਿਹੜੀ ਸਾਂਝੀ ਕਰਦੇ ਰਹਿਣ।
ਸਰ, ਮੋਹਾਲੀ 'ਚ ਹੋਰ ਕਿਹੜੇ ਕਿਹੜੇ ਏਰੀਆ ਟਰੇਸ ਕੀਤੇ ਗਏ ਆ ਜਿਨ੍ਹਾਂ ਦੇ ਵਿੱਚ ਅਜਿਹੇ ਲੋਕ ਜਿਹੜੇ ਨੇ?
ਇਹ ਸਾਡਾ ਡੇ ਟੂ ਡੇ ਹੋਏਗਾ ਜੀ, ਸੀਕ੍ਰੇਟ ਆਪਰੇਸ਼ਨ ਹੋਣਗੇ ਜੀ, ਸੀਕ੍ਰੇਟ ਆਪਰੇਸ਼ਨ। Thank you ਜੀ। ਹੁਣ ਡੀਜੀਪੀ।